ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਵੀ ਦੋਸਤੋ ਘਰੇਲੂ ਮੱਝ ਵਿਖਾਉਣੀ ਆ, ਚੰਗੇ ਦੁੱਧ ਤੇ ਚੱਲਦੀ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ 9592626951, ਇਹ ਤੇ ਕਨੈਕਟ ਕਰ ਸਕਦੇ ਆ। ਦੇਖ ਸਕਦੇ ਆ ਸ਼ਾਮ ਦਾ ਟਾਈਮ ਹੀ ਆ ਦੋਸਤੋ, ਚਵਾਈ ਦਾ ਟਾਈਮ ਹੋਇਆ ਵਾ, 5:30 ਵਜੇ ਦਾ ਟਾਈਮ ਆ। 6 ਵਜੇ ਧਾਰਾਂ ਚੋਣ ਲੱਗ ਜਾਂਦੇ ਆ, ਉਸ ਹਿਸਾਬ ਤੇ ਹੀ ਹਵਾਨੇ ਦੀ ਜੱਜਮੈਂਟ ਕਰ ਲਿਓ ਬਾਈ। ਬਾਕੀ ਸਾਰਾ ਕੁਝ ਬਾਈ ਨੂੰ ਪੁੱਛ ਲੈਨੇ ਕਿੰਨਾ ਦੁੱਧ ਆ, ਕਿੰਨੇ ਦੁੱਧ ਤੇ ਚੱਲਦੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ।
ਨਾਮ ਸੁਰਿੰਦਰ ਸਿੰਘ।
ਠੀਕ ਆ, ਮੱਝ ਤਾਂ ਆਪਣੀ ਘਰ ਦੀ ਆ?
ਹਾਂਜੀ।
ਕਿੰਨਵਾਂ ਸੂਆ ਸੂਈ ਆ ਹੁਣ?
ਇਹ ਦੂਜਾ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ ਆਉਣੇ ਨੂੰ?
ਇਹਨੂੰ ਬਸ ਬਾਈ 25-26 ਦਿਨ ਹੋ ਗਏ ਸੂਈ ਨੂੰ।
25-26 ਦਿਨ।
ਹਾਂ, ਇੱਕ ਅੱਧਾ ਉੱਤੇ ਹੋ ਗਿਆ ਉਹ ਜਾਂ ਘੱਟ ਆ ਬਸ।
ਠੀਕ ਆ, ਹੁਣ ਦੁੱਧ ਜਿਹੜਾ ਨੈਟ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲਿਆ ਅਗਲਾ, ਕਿੰਨਾ ਦੁੱਧ ਆ ਕੰਡੇ ਵਿੱਚ?
14 ਤੋਂ ਬਾਹਰ ਚੱਲਦੀ ਆ।
14 ਤੋਂ ਬਾਹਰ।
ਹਾਂ, ਕੱਟੀ ਆ।
ਬੱਚਾ ਇਹਦੇ ਮਗਰ ਕੱਟੀ ਆ। ਉਹ ਟੀਕੇ ਟੂਕੇ ਦੀ ਆ ਕੋਈ ਆ?
ਇਹ ਨਹੀਂ ਬਾਈ ਪਤਾ ਉਹ ਜਾਂ ਬਸ
ਠੀਕ ਆ, ਠੀਕ ਆ, ਤੋੜ ਕੇ ਦਿਖਾ ਦਈਏ। ਦੁੱਧ ਦੱਸਿਆ ਜੀ 14 ਕਿਲੋ।
14 ਤੋਂ ਬਾਹਰ ਆ।
ਠੀਕ ਆ,
ਹਾਂ, ਸਣੇ ਕੱਟੀ।
ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਆ। ਤੋੜ ਕੇ ਤੁਹਾਨੂੰ ਦੋਸਤੋ ਦਿਖਾ ਦਿੰਦੇ ਆ, ਦੇਖ ਸਕਦੇ ਆ। ਹਵਾਨਾ ਚੰਗਾ ਗਾ, ਮਾੜਾ ਜਿਹਾ ਪਾਸਾ ਤਾਂ ਰੱਖਦੀ ਆ ਨਾ, ਬਾਹਲਾ ਨਹੀਂ ਦੋਸਤੋ, 19 ਕੀ ਪਾਸਾ ਰੱਖਦੀ ਜ਼ਰੂਰ। ਤੇ ਦੇਖ ਸਕਦੇ ਆ ਬੱਚਾ ਮਗਰ ਦੋਸਤੋ ਕੱਟੀ ਆ ਜਮਾਂ, ਵੇਖ ਸਕਦੇ ਬਹੁਤ ਸੋਹਣੀ ਕੱਟੀ ਆ। ਆ ਜਿਹੜਾ ਥਣ ਮੂਹਰਲਾ ਛੋਟਾ ਦਿਖਾਉਂਦੀ ਥੋੜਾ ਜਿਹਾ ਹਨਾ, ਇਹ ਧਾਰਾਂ ਦਾ ਜਮਾਂ ਬਰਾਬਰ ਨੇ।
ਧਾਰਾਂ ਬਰਾਬਰ ਆ ਬਾਈ, ਇੱਕੋ ਜਿਹਾ ਥਣ ਆ, ਦੂਜਾ ਦੁੱਧ ਆ, ਮੂਹਰਲੇ ਦੋਨਾਂ ਥਣ ਇੱਕੋ ਜਿਹਾ,
ਇਹ ਦੁੱਧ ਇੱਕੋ ਜਿਹਾ, ਮੂਹਰਲੇ ਦੋਨੇ ਇਕੱਠੇ ਝੋਲੇ ਨੇ ਭਲਾਂ ਦੀ ਇੱਕੋ ਜਿਹਾ।
ਜਮਾ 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 ਇੱਕੋ ਜਿਹਾ।
ਠੀਕ ਆ, ਊਂ ਬਾਂਤਰ ਚ ਜਮਾਂਦਰੂ ਛੋਟਾ।
ਹਾਂ ਹਾਂ ਹਾਂ, ਦੁੱਧ ਬਰਾਬਰ ਆ।
ਠੀਕ ਆ, ਤੇ ਦੇਣ ਲੈਣ ਵਾਲਾ ਜਮਾਂ ਜਾਇਜ਼ ਮੁੱਲ ਇਹਦਾ ਕੀ ਕਰ ਦਾਂਗੇ ਆਪਾਂ?
ਮੁੱਲ ਤਾਂ ਇਹਦਾ 1.40 ਆ ਤੇ ਮੌਕੇ ਤੇ ਆਪਾਂ ਮਾਣ ਤਾਣ ਕਰ ਦਿਆਂਗੇ ਅਗਲੇ, ਜੇ ਕੋਈ ਬੰਦਾ ਸਾਈ ਪਾਊਗਾ ਜਾਂ ਕਿਵੇਂ ਆ।
ਠੀਕ ਠੀਕ ਆ, ਠੀਕ ਆ।
ਹਾਂ,
ਦੇਖ ਸਕਦੇ ਹੋ ਦੋਸਤੋ ਚਵਾਈ ਦਾ ਟਾਈਮ ਹੋਇਆ ਵਾ। ਦੁੱਧ ਤੁਸੀਂ ਮੂਹਰਲੇ ਨਾਲ ਮੂਹਰਲੇ, ਮਗਰਲੇ ਨਾਲ ਮਗਰਲੇ ਚੋ ਕੇ ਦੋ ਟਾਈਮ ਤਸੱਲੀ ਤਿੰਨ ਟਾਈਮ ਬਾਈ ਕੋਲੇ ਕਰ ਸਕਦੇ ਆ। ਘਰੇਲੂ ਮੈਂਹ ਆ, ਕੋਈ ਵਪਾਰ ਦਾ ਕੰਮ ਨਹੀਂ। 25-26 ਦਿਨ ਬਾਈਆਂ ਦਾ ਸੂਈ ਨੂੰ ਹੋ ਗਏ, ਮਗਰ ਇਹਦੇ ਕੱਟੀ ਆ। ਮੁੱਲ ਬਾਈ ਨੇ 1.40 ਰੱਖਿਆ, ਵਿੱਚੋਂ ਮਾਣ ਤਾਣ ਹੋ ਜਾਊਗਾ ਦੋਸਤੋ। ਫੋਨ ਲਾ ਲਿਓ ਜਰੂਰ, ਕਿਉਂਕਿ ਜਦੋਂ ਬਾਈ ਨੂੰ ਤੁਸੀਂ ਪੈਸੇ ਲਾਏ ਕਈ ਵਾਰੀ ਸੌਦਾ ਬਣ ਹੀ ਜਾਂਦਾ ਹੁੰਦਾ ਗਾ।
ਤੇ ਨੰਬਰ ਬਈ?
99880
99880 20807, ਇਹ ਨੰਬਰ ਤੇ ਕਨੈਕਟ ਕਰ ਲਿਓ।
20807।
ਚੰਗੀ ਆ ਝੋਟੀ ਦੋਸਤੋ। ਬਾਕੀ ਦੇਖ ਸਕਦੇ ਆ, ਚਾਰੂ ਵੀ ਚੰਗੀ ਆ, ਖੁਰਲੀ ਚੱਟੀ ਪਈ ਆ, ਦੇਖ ਸਕਦੇ ਆ।
ਦੂਜਾ ਸੂਆ।
ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤਹਿ ਦਿਲੋਂ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ।